बिना बदले बिना जरे जज्बा सच का सच दिखाते हैं मुर्दाबाद पी आर टीसी प्रेस्ट मैनेजमेंट मुर्दा ਬਰਨਾਲਾ ਚ ਪੀ ਆਰ ਟੀ ਸੀ ਮੁਲਾਜ਼ਮ ਹੜਤਾਲਤੇ ਨੇ ਮੁਲਾਜ਼ਮਾਂ ਨੇ ਬੱਸ ਸਟੈਂਡ ਚ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਦਰਅਸਲ ਮੁਲਾਜ਼ਮ ਮਕੈਨਿਕ ਸੰਜੀਵ ਕੁਮਾਰ ਦੀ ਡਿਊਟੀ ਦੌਰਾਨ ਮੌਤ ਹੋ ਗਈ ਸੀ ਪੀ ਆਰ ਟੀ ਸੀ ਅਤੇ ਪਣ ਬੱਸ ਮੁਲਾਜ਼ਮਾ ਯੂਨੀਅਨ ਮ੍ਰਿਤਕ ਦੇ ਪਰਿਵਾਰ ਨੂੰ ਮੁਆਵਜ਼ਾ ਅਤੇ ਸਰਕਾਰੀ ਨੌਕਰੀ ਦੇਣ ਦੀ ਮੰਗ ਕਰ ਰਹੀ ਹੈ ਮੋਤਾਵਾ ਮੋਤਾਵਾ ਸਾਡੇ ਹੱਕ ਇੱਥੇ ਰੱਖੋ ਸਾਡੇ ਹੱਕ ਇੱਥੇ ਰੱਖੋ ਸਰ ਸਾਡਾ ਨਾ ਇਸ ਤ੍ਰੀਸਿਦਾ ਉੱਤਰੋਂ ਪਰਸੋਂ ਯੂਟਿਟ ਸਟਾਰਟ ਕਰਨ ਲਈ 2 ਵਜੇ ਘਰ ਆ ਕੇ ਰਾਜਪੁਰਾ ਸਾਈਡ ਦਾ ਪਿੰਡ। ਉਹ ਗੱਡੀ ਰਾਤੀ ਸਾਡੀ ਕੰਪਨੀ ਕਰਨ ਹੋ ਗਈ। ਟੈਂਡ ਕਰਨ ਬਾਅਦ ਇਹਨੂੰ ਡਿਊਟੀ ਟਾਈਮ ਤੋਂ ਪਹਿਲਾਂ ਹੀ ਬੁਲਾ ਲੈਂਦਾ ਕਿ ਕਰੂ। ਉਹਨੇ ਵਿਜੀਟ ਟੈਂਡ ਕੀਤੀ, ਕੁਝ ਥੋੜਾ ਹੋ ਬਿਮਾਰੀ ਸੀ ਕਿ ਕੱਲ ਪਰਸੋਂ ਗਰਮੀ ਬਹੁਤ ਜ਼ਿਆਦਾ ਸੀ। ਉਹਦੇ ਕਰਕੇ ਉਹਨੇ ਡਿਊਟੀ ਟੈਂਡ ਕੀਤੀ, ਡਿਟੀ ਸੀ ਕੀਤੀ, ਵੀ ਪ੍ਰੋਬਲਮ ਥੋੜੀ ਹੋਰ ਵੱਧ ਗਈ। ਰਾਤੀ ਚ ਉਹਨਾਂ ਦਾ ਜ਼ਿਆਦਾ ਬੁਮਾਰ ਹੋ ਗਿਆ। ਇੱਥੇ ਆ ਕੇ ਅਸੀਂ ਉਹਨੂੰ ਸਾਡੇ ਡਰਾਈਵਰ ਮੈਟਰ ਨੇ ਦਾਖਲ ਕਰਵਾਇਆ। ਦਾ ਕੁਤਰਮਤ ਬਾਅਦ 10-15 ਮਿੰਟ ਬਾਅਦ ਡਾਕਟਰ ਸਾਹਿਬ ਨੇ ਇਹਨੂੰ ਇਚਤ ਕਰਾ ਦਿੱਤੀ। ਹੁਣ ਸਰਕਾਰ ਤੋਂ ਮਾਗਾਂ ਜਾਂ ਮੰਗ ਰਹੇ ਆ ਉਹਦੇ ਵੀ ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ। ਬੱਚੀ ਰੱਖਤੀਆਂ ਦਿੱਤਾ ਜਾਵੇ। ਹੁਣ ਅਸੀਂ 9 ਦੇ 9 ਇੱਕੋ 12 ਦਿਨ ਬੰਦ ਕਰਾਂਗੇ। ਅਗਰ ਫੇਰ ਵੀ ਸਰਕਾਰ ਦੇ ਕੰਨ ਤੇ ਜੂਨਾ ਨਾ ਸਕੀ ਤਾਂ ਅਸੀਂ ਸਟਾਈਲ ਦੀ ਗੱਲ ਕਰੀਏ। ਕਿ ਮੇਨ ਹਾਈਵੇ ਰੋਡ ਵੀ ਬੰਦ ਕਰਾਂਗੇ। ਤੇ ਨਾਲ ਸਾਡੇ ਕਿਸਾਨ ਜੱਫੀ ਬੰਦੇ ਨੇ ਵੀ ਸਹਿਯੋਗ ਕਰੇ। ਹੋਰ ਜੱਫੀ ਬੰਦ ਨੇ ਵੀ ਸਹਿਯੋਗ ਕਰੇ। ਤੇ ਅਸੀਂ ਪੂਰਾ ਪ੍ਰੋਟੈਸਟ ਕਰਾਂਗੇ। ਪੂਰਾ ਪੰਜਾਬ ਬੰਦ ਕਰਾਂਗੇ। ਅਸੀਂ ਨੰਮੀ ਅਸੀਂ ਅੱਜ ਪੂਰਾ ਪੰਜਾਬ ਵੀ ਬੰਦ ਕਰਾਂਗੇ ਸਾਈਡ ਸਾਈਡ ਵੀ ਬੰਦ ਕਰਾਂਗੇ ਨਾਲ ਕਿਸਾਨ ਜਿਹਾ ਬੰਦੇ ਦੀ ਸਹਾਇਤਾ ਸਾਡੇ ਨਾਲ ਅਸੀਂ ਮੇਨ ਹਾਈਵੇ ਰੋਡ ਵੀ ਬੰਦ ਕਰਾਂਗੇ ਡੈਡ ਬੋਡੀ ਤੁਸੀਂ ਇੱਥੇ ਗੇਟ ਦੇ ਉੱਤੇ ਰੱਖੀ ਹੋਈ ਹੈ ਡੈਡ ਬੋਡੀ ਹਾਂਜੀ ਗੇਟ ਦੇ ਉੱਤੇ ਰੱਖੀ ਹੋਈ ਹੈ ਜੋ ਅਸੀਂ ਚਾਲ ਚੱਲ ਕੇ ਬਰਾਬਰੀ ਬੰਦ ਕਰਾਂਗੇ ਜੇ ਮੰਗਾ ਨਾ ਮੰਨੀਆਂ ਗਈਆਂ ਤਾਂ ਉਦੋਂ ਤੱਕ ਤੁਸੀਂ ਉਹਦਾ 10 ਦਿਨ ਸਰਸ ਕਰ ਨਹੀਂ ਕਰੋ ਨਹੀਂ 10 ਦਿਨ ਸਰਸ ਤੇ 10 ਦਿਨ ਰੱਖਿਆ ਪਈ ਹੈ ਇਸ ਦਾ ਸਰਸ ਕਰ ਨਹੀਂ ਕਰਾਂਗੇ